ਅੱਛਾ, ਜਿਉਂਦਿਆਂ ਫਲ ਫਰੂਟ ਅੰਦਰ ਵੜ ਕੇ ਖਾ ਲੈਣਾ। ਮਗਰੋਂ ਆ ਇੱਥੇ ਤੇ ਘੱਟ ਹੈ, ਲੁਧਿਆਣੇ ਉੱਥੇ ਨਾ ਜਿੱਥੇ ਸਾਸੀ ਰਹਿੰਦੇ ਆ, ਉਹਦੇ ਲਾਗੇ ਸਾਡੇ ਜਦੋਂ ਸੰਸਕਾਰ ਕਰਨ ਜਾਂਦੇ ਆ, ਤੁਸੀਂ ਵੇਖੋ ਕਈ ਫਲ ਫਰੂਟ ਰੱਖ ਕੇ ਆਉਂਦੇ ਮੜੀਆਂ 'ਚ, ਕੇਲੇ ਰੱਖ ਕੇ ਆਉਣਗੇ, ਸੇਬ ਰੱਖ ਕੇ ਆਉਣਗੇ। ਵੀ ਦੱਸੋ ਉੱਥੇ ਮੜੀ 'ਚ ਹੁਣ ਸੇਬ ਕਿਹਨੇ ਖਾਣੇ ਆ? ਜਦੋਂ ਸਾਡੀ ਬਜ਼ੁਰਗ ਨੇ, ਮਾਤਾ ਨੇ ਕੋਈ ਕੇਲੇ ਸੇਬ ਖਾਣ ਦਾ ਸਮਾਂ ਸੀ, ਕਈਆਂ ਘਰਾਂ 'ਚ ਤਾਂ ਨਾ ਜਦੋਂ ਕੋਈ ਫਲ ਫਰੂਟ ਲੈ ਕੇ ਆਉਂਦਾ, ਪਹਿਲਾਂ ਕਹਿੰਦੇ ਮਾਤਾ ਨੂੰ ਦੇ ਕੇ ਆਓ। ਕਈ ਨੋਹਾਂ, ਕਈ ਘਰਾਂ 'ਚ ਇਦਾਂ ਦਾ ਰਿਵਾਜ, ਉਹ ਕਹਿੰਦੇ ਪਹਿਲਾਂ ਮਾਤਾ ਜੀ ਨੂੰ ਦੇ ਕੇ ਆਓ ਪਲੇਟ ਭਰ ਕੇ, ਪਹਿਲਾਂ ਮਾਂ ਖਾਵੇ ਆਪਣੀ, ਪਹਿਲਾਂ ਬਾਪੂ ਖਾਵੇ। ਤੇ ਕਈਆਂ ਘਰਾਂ 'ਚ ਅੰਦਰ ਵੜ ਕੇ ਖਾ ਲੈਂਦੇ ਆ, ਨਾ ਵੱਡੇ ਬਾਪੂ ਨੂੰ ਪੁੱਛਣਾ ਨਾ ਮਾਤਾ ਨੂੰ ਪੁੱਛਣਾ। ਉਹ ਵੀ ਛਿਲਕਿਆਂ ਤੋਂ ਬਾਅਦ ਚ ਅੰਦਾਜ਼ਾ ਲਾਉਂਦੇ, ਉਹ ਛਿਲਕੇ ਵੇਂਹਦੇ ਆ ਨਾ ਵੀ ਖਾਧਾ ਕੁਝ ਘਰਦਿਆਂ ਨੇ। ਮਗਰੋਂ ਸਾਡੇ, ਮਾਫ ਕਰਨਾ ਮੈਂ ਸਾਰਿਆਂ ਵਾਸਤੇ ਕਾਮਨ ਗੱਲ ਕਰਦਾ, ਮਗਰੋਂ ਪਖੰਡ ਕਰਨ ਦਾ ਕੋਈ ਲਾਭ ਨਹੀਂ। ਜਿਉਂਦੇ ਜੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਇਹ ਭਗਤ ਕਬੀਰ ਦੀ ਬਾਣੀ ਕਹਿੰਦੀ, ਜੀਵਤ ਪਿੱਤਰ ਨਾ ਮਾਨੈ ਕੋਊ ਬਿਰਧ ਆਸ਼ਰਮਾਂ। ਆ ਭਗਤ ਪੂਰਨ ਸਿੰਘ ਦਾ ਪਿੰਗਲਵਾੜਾ ਨਾ ਜਾ ਕੇ ਉੱਥੇ ਵੇਖਿਓ, ਤੁਹਾਨੂੰ ਤੁਹਾਨੂੰ ਔਲਾਦ ਵਾਲੇ ਉੱਥੇ ਬੰਦੇ ਜ਼ਿਆਦਾ ਮਿਲਣੇ ਨੇ, ਬੇਔਲਾਦੇ ਘੱਟ ਮਿਲਣੇ ਨੇ।